ਲੈ ਲੈਣ ਸਤਿਗੁਰੂ। ਇਹ ਸ਼ੁਰੂ ਤੋਂ ਖੇਡ ਚੱਲਦੀ ਆਈ, ਚੱਲਦੀ ਹੋਈ ਰਹਿਣੀ ਹੈ। ਜਦੋਂ ਵੀ ਤ੍ਰੇਤੇ, ਦੁਆਪਰ ਤੇ ਸਤਯੁਗ ਦੇ ਇਤਿਹਾਸ ਪੜ੍ਹ ਲਿਓ, ਸੱਤ ਦੀ ਤੇ ਸੱਤਾ ਧਾਰੀਆਂ ਦੀ ਲੱਗਦੀ ਆਈ। ਆਖੋ ਸਤਨਾਮ। ਅੱਜ ਨਵੀਂ ਨਹੀਂ। ਮਹਾਰਾਜ ਦੇ ਗੁਰਬਾਣੀ ਦੇ ਜਾਪ ਪੜ੍ਹਾਂਗੇ ਤੇ ਉੱਥੇ ਬਚਨ ਆਉਂਦਾ, ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ। ਤੇ ਜਦੋਂ ਇਹਨਾਂ ਦੋ ਮਹਾਂਪੁਰਖਾਂ ਦਾ ਜੀਵਨ ਪੜ੍ਹਾਂਗੇ ਨਾ ਆਪਾਂ, ਉਹ ਸਾਰਾ ਹੀ ਸੰਘਰਸ਼ ਨਾਲ ਹੀ ਭਰਿਆ ਪਿਆ। ਉਮਰ ਛੋਟੀ ਹੈ, ਰੱਬ ਦੀ ਗੱਲ ਕਰਦੇ ਨੇ ਤੇ ਪਿਓ ਹੀ ਦੁਸ਼ਮਣ ਬਣ ਗਿਆ। ਆਖੋ ਸਤਨਾਮ। ਦੋ ਚੀਜ਼ਾਂ ਦਾ ਜੋੜਾ ਬਣਾਇਆ ਮਾਲਕ ਨੇ। ਦੁਨੀਆ ਸ਼ਬਦ ਦੋ ਨਹੀਂ ਆ, ਇੱਕ ਜੰਮਣ ਦੀ, ਦੂਸਰੀ, ਬੋਲੋ ਜੀ, ਮਰਨ ਦੀ। ਇੱਕ ਗਰੀਬੀ ਦੀ, ਦੂਸਰੀ ਅਮੀਰੀ ਦੀ, ਇੱਕ ਦਿਨ ਦੀ, ਦੂਸਰੀ ਰਾਤ ਦੀ, ਇੱਕ ਨੀਵਾਂ, ਇੱਕ ਉੱਚਾ, ਇੱਕ ਕਾਲਾ, ਇੱਕ ਗੋਰਾ, ਇੱਕ ਨੇਕੀ, ਇੱਕ ਬਦੀ। ਪਰਮੇਸ਼ਰ ਬੜਾ ਬੇਅੰਤ ਹੈ, ਆਪ ਬੈਠਾ ਹੈ ਆਸਣ ਲਾ ਕੇ, ਖੇਡਾਂ ਆਪ ਹੀ ਖੇਡਣ ਡਿਆ। ਇੱਕ ਪਾਸੇ ਗੁਰੂ ਗੋਬਿੰਦ ਸਿੰਘ ਬਣ ਕੇ ਆਇਆ ਏ, ਦੂਜੇ ਪਾਸੇ ਔਰੰਗਜ਼ੇਬ ਬਿਠਾਇਆ। ਆਖੋ ਸਤਨਾਮ। ਇੱਕ ਬੰਨੇ ਬਾਬਰ ਬੈਠਾ ਏ, ਦੂਸਰੇ ਬੰਨੇ ਨਾਨਕ ਬਣ ਕੇ ਉਹਦੀ ਜੇਲ੍ਹ 'ਚ ਚਲਾ ਗਿਆ। ਉਹਦੀਆਂ ਸਮਝਾਂ ਨਹੀਂ ਆਉਂਦੀਆਂ, ਪਰ ਇੰਨਾ ਕੁ ਜ਼ਰੂਰ ਪਤਾ ਲੱਗਦਾ ਹੈ ਕਿ ਜੀ ਜੰਤ ਸਭ ਤੇਰਾ, ਬੋਲਿਆ ਕਰੋ ਬਾਣੀ, ਜੀ ਜੰਤ ਸਭ ਤੇਰਾ ਖੇਲ। ਖੇਡ ਖੇਡੀ ਉਹਨੇ, ਦੋਵੇਂ ਟੀਮਾਂ ਉਹਦੀਆਂ ਹੀ ਆ, ਇੱਕ ਪਾਸੇ ਨੇਕੀ, ਦੂਜੇ ਪਾਸੇ। ਤੁਸੀਂ ਚੁਆਇਸ ਕਰੋ ਵੀ ਆਪਾਂ ਕਿਹੜੇ ਪਾਸੇ ਹੋਣਾ। ਆਖੋ ਸਤਨਾਮ। ਅੱਗ ਲਾਉਣ ਵਾਲੇ ਵੀ ਉਹਦੇ ਆ ਤੇ ਬੁਝਾਉਣ ਵਾਲੇ ਵੀ ਉਹਦੇ ਹੀ ਆ। ਇਹ ਉਹਦੀ ਅਚਰਜ ਖੇਡ ਹੈ। ਇਹੀ ਤੇ ਤਮਾਸ਼ਾ ਬਾਜਾਂ ਵਾਲੇ ਨੇ ਆਖਿਆ, ਮਹਾਰਾਜ ਕਹਿੰਦੇ, ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਐਸਾ ਤਮਾਸ਼ਾ ਹੈ, ਐਸੀ ਖੇਡ ਹੋ ਰਹੀ ਹੈ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸ ਨੂੰ ਤੂੰ ਜਾਣਾ ਏ, ਬੋਲੋ, ਜਿਸ ਨੂੰ ਤੂੰ, ਜਿਸ ਨੂੰ ਤੂੰ ਜਾਣਾ ਏ, ਸੋਈ ਜਨ ਜਾਣੈ।
ਹਰ ਗੁਣ ਸਦ ਹੀ ਆਖ, ਜਿਨ ਹਰ ਸੇਵਿਆ ਤਿਨ ਸੁਖ। ਤੇ ਗੁਰੂ ਗ੍ਰੰਥ ਸਾਹਿਬ 'ਚ ਝੂਠ ਨਹੀਂ ਲਿਖਿਆ। ਇੱਕ ਵਿਦਵਾਨ ਦੂਸਰੇ ਨਾਲ ਬਹਿਸ ਦਾ ਕਹਿੰਦਾ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਰਥਾਂ ਸਮੇਤ ਪੜ੍ਹਿਆ, ਇੱਕ ਇੱਕ ਔਂਕੜ ਸਿਹਾਰੀ ਬਿਹਾਰੀ ਲਗਾ ਮਾਤਰਾ ਲਾ ਕੇ ਵਿਆਕਰਨ। ਮਹਾਰਾਜ ਨੇ ਕੋਈ ਗੱਲ ਲੁਕਾਈ ਹੋਈ ਨਹੀਂ, ਜਿਹੜੀ ਬਾਣੀ 'ਚ ਨਾ ਦੱਸੀ ਹੋਵੇ, ਲੋਕ ਦੀ, ਪਰਲੋਕ ਦੀ, ਬਿਧ ਲੋਕ ਦੀ। ਇੱਕ ਕਹਿੰਦਾ ਨਹੀਂ, ਇੱਕ ਚੀਜ਼ ਮਹਾਰਾਜ ਭੁੱਲ ਗਏ। ਆਖੋ ਸਤਨਾਮ। ਕਹਿੰਦੇ ਕਿਹੜੀ ਭੁੱਲ ਹੋ ਗਈ? ਗੁਰੂ ਭੁੱਲ ਹੈ? ਕਹਿੰਦਾ ਨਹੀਂ ਨਹੀਂ ਨਹੀਂ, ਇੱਕ ਗੱਲ ਮਹਾਰਾਜ ਸਾਹਿਬ ਤੋਂ ਭੁੱਲ ਹੋ ਗਈ, ਗਲਤੀ ਕਰ ਗਏ। ਕਹਿੰਦਾ ਕਿਵੇਂ ਕਰ ਗਏ? ਕਹਿੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਕੁਝ ਲਿਖ ਗਏ, ਪਰ ਇੱਕ ਚੀਜ਼ ਲਿਖਣੀ ਭੁੱਲ ਗਏ। ਉਹ ਕਿਹੜੀ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਝੂਠ ਨਹੀਂ ਲਿਖਿਆ। ਆਖੋ ਸਤਨਾਮ। ਕੀ ਨਹੀਂ ਲਿਖਿਆ? ਤੇ ਜੇ ਝੂਠ ਨਹੀਂ ਲਿਖਿਆ ਤੇ ਫਿਰ ਇਹਨਾਂ ਪੰਕਤੀਆਂ ਨੇ ਕਿੰਨਾ ਗਹਿਰਾ ਅਸਰ ਕਰਨਾ। ਜਿਨ ਹਰ ਸੇਵਿਆ ਤਿਨ ਸੁਖ, ਨਾਨਕ ਦੁਖੀਆ। ਤੇ ਫਿਰ ਮਹਾਰਾਜ ਕੁਝ ਕਹਿ ਰਹੇ ਆ ਨਾ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਤੇ ਪੁੱਛ ਕੇ ਵੇਖ ਲਓ, ਵੱਡੇ ਵੱਡੇ ਮੰਤਰੀਆਂ ਨੂੰ ਨੀਂਦ ਨਹੀਂ ਆਉਂਦੀ। ਘੰਟੇ ਬਾਅਦ ਸਿਕਿਉਰਿਟੀ ਚੇਂਜ ਹੁੰਦੀ ਹੈ, ਖਾਣਾ 20 ਵਾਰੀ ਚੈੱਕ ਕਰਕੇ, ਪਾਣੀ ਚੈੱਕ ਕਰਕੇ, ਕੋਈ ਜ਼ਿੰਦਗੀ ਹੈ। ਧੰਨ ਮੇਰੇ ਸਤਿਗੁਰੂ ਮਹਾਰਾਜ ਕਹਿੰਦੇ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ। ਜਪੀਏ ਜੇ ਸਾਥ ਦਿਓ, ਉੱਚੀ ਬੋਲਿਓ ਸਾਰੀ ਸੰਗਤ ਰਲ ਕੇ। ਆਪ ਜੀ, ਮੇਰਾ ਤੇ ਉਦੋਂ ਜਨਮ ਵੀ ਨਹੀਂ ਹੋਇਆ ਜਦੋਂ ਦੇ ਆਪ ਜੀ ਸਮਾਗਮ ਕਰਾ ਰਹੇ। ਆਖੋ ਸਤਨਾਮ ਸ੍ਰੀ। ਬੜੀ ਵੱਡੀ ਤਰਸ ਦੀ ਗੱਲ ਹੈ। ਮਹਾਰਾਜ ਸਾਹਿਬ ਹੋਰ ਤਰਸ ਕਰ। ਆਓ ਸਾਰੀ ਸੰਗਤ ਪਿਆਰ ਮਾਣੀਏ। ਇੰਨਾ ਹੀ ਬੜਾ ਸ਼ੁਕਰ ਹੈ ਵੀ ਕਲਯੁਗ ਦੇ ਮਾਹੌਲ 'ਚ ਇੰਨੀਆਂ ਰੂਹਾਂ ਇਦਾਂ ਕਰਕੇ ਬੈਠੀਆਂ, ਬੜਾ ਸ਼ੁਕਰ ਹੈ। ਤੂੰ ਆਪਣੀ ਸੰਭਾਲ, ਤੈਨੂੰ ਹੋਰ ਨਾ ਕੀ, ਤੂੰ ਗਠੜੀ ਸੰਭਾਲ, ਤੈਨੂੰ ਚੋਰ ਨਾ ਕੀ। ਆਖੋ ਸਤਨਾਮ। ਮਹਾਰਾਜ ਦੇ ਰੰਗ ਵਰਤ ਰਹੇ ਨੇ। ਤੂੰ ਆਪਣੇ ਆਪ ਦਾ ਫੈਸਲਾ ਕਰ ਵੀ ਤੂੰ ਬਾਬੇ ਵਾਲੀ ਲਾਈਨ 'ਚ ਲੱਗਣਾ ਕਿ ਬਾਬਰ ਵਾਲੀ। ਇਹਦੀ ਸਮਝ ਆਪਾਂ ਨੂੰ ਵਿਚਾਰਾਂ ਦੇ ਵਿੱਚੋਂ ਲੱਗ ਜਾਂਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੇ ਤੇ ਸਾਡੇ ਵਾਲੀ ਲਾਈਨ 'ਚ ਲੱਗਣਾ ਤੇ ਤੱਤੀ ਤਵੀ ਤੇ ਬਹਿਣਾ ਪੈਣਾ। ਆਖੋ ਸਤਨਾਮ। ਜੇ ਸਾਡੇ ਵਾਲੀ ਲਾਈਨ 'ਚ ਲੱਗਣਾ ਤੇ ਖੋਪੜੀ ਲੁਹਾਉਣੀ ਪੈਣੀ। ਬੋਲੋ ਵਾਹਿਗੁਰੂ। ਜੇ ਸਾਡੇ ਵਾਲੀ ਲਾਈਨ 'ਚ ਆਉਣਾ ਤੇ ਤੇਰੇ ਨਿੱਕੇ ਨਿੱਕੇ ਬੱਚੇ ਕੰਧਾਂ 'ਚ ਵੀ ਚਿਣ ਸਕਦੇ। ਆਖੋ ਸਤਨਾਮ। ਤੋ ਇਸ ਕਰਕੇ ਬਾਪੂ ਦੇ ਰਸਤੇ ਨਿਰਾਲੇ, ਤਾਈਓ ਬਾਣੀ ਕਹਿੰਦੀ, ਭਗਤਾਂ ਕੀ ਚਾਲ ਨਿਰਾਲੀ। ਚਾਲਾ ਨਿਰਾਲੀ ਭਗਤਾ ਕੇਰੀ ਬਿਖਮ ਮਾਰਗ ਚੱਲਣਾ। ਲਬ, ਲੋਭ, ਹੰਕਾਰ, ਤਜ, ਤ੍ਰਿਸ਼ਨਾ, ਇਹ ਚਾਰੇ ਬੜੀਆਂ ਵੱਡੀਆਂ ਬਿਮਾਰੀਆਂ। ਇਹ ਨਹੀਂ ਖਹਿੜਾ ਛੱਡਦੀਆਂ ਕਿਸੇ ਦਾ। ਬੜੇ ਬੜੇ ਲੁੱਟ ਲਏ ਇਹਨਾਂ ਨੇ। ਲਬ, ਲੋਭ, ਹੰਕਾਰ, ਤਜ, ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ, ਖੰਨਿਓ ਤਿੱਖੀ ਵਾਲੋਂ ਨਿੱਕੀ। ਏਤ ਮਾਰਗ ਜਾਣਾ। ਅੱਗੇ ਸਭ ਤੋਂ ਮੇਨ ਗੱਲ ਕਰਤੀ ਜੋ ਵੀਰ ਜੀ ਹੁਣੇ ਵਿਚਾਰੇ ਦੁਖਾਂਤ ਦੱਸਦੇ ਗਏ। ਫਰਜ਼ ਤੇ ਬਣਦਾ ਸੀ ਸਾਡੇ ਆਗੂਆਂ ਦਾ ਇਹ ਗੱਲਾਂ ਸੁਣਾਉਣ ਦਾ, ਪਰ ਅੱਜ ਮਜਬੂਰੀ ਇੱਕ ਗੁਰੂ ਕੇ ਕੀਰਤਨ ਕਰਨ ਵਾਲੀ ਰੂਹ, ਗੁਰੂ ਦਾ ਰਸ ਮਾਣਨ ਵਾਲੀ ਰੂਹ ਨੂੰ ਇਹ ਚੀਜ਼ਾਂ ਸਟੇਜ ਤੋਂ ਕਹਿਣੀਆਂ ਪੈ ਰਹੀਆਂ। ਇਹ ਕਹਿਣ ਲਈ ਹੋਰ ਰੱਖੇ ਸੀ ਮਹਾਰਾਜ ਨੇ, ਪਰ ਉਹ ਮਰ ਗਏ, ਆਖੋ ਸਤਨਾਮ। ਉਹਨਾਂ ਦੀ ਮੌਤ ਹੋ ਗਈ, ਇਸ ਕਰਕੇ ਹੁਣ ਨਾਲ ਉਹਨਾਂ ਨੂੰ ਇਹ ਵੀ ਕੰਮ ਕਰਨਾ ਪਿਆ, ਜਿੱਥੇ ਮਹਾ ਗੁਰਬਾਣੀ, ਰਸ ਭਰੀ ਗੁਰਬਾਣੀ ਦੀ ਉਹਨਾਂ ਕੋਲ ਬਖਸ਼ਿਸ਼ ਹੈ, ਜਦੋਂ ਫਿਰ ਨਾਲ ਉਹਨਾਂ ਨੂੰ ਵਿਚਾਰ ਵੀ ਕਰਨੀ। ਸੋ ਮਹਾਰਾਜ ਸੱਚੇ ਪਾਤਸ਼ਾਹ ਦਇਆ ਦੇ ਸਾਗਰ ਕਿਰਪਾ ਕਰਨਾ। ਇਹ ਸ਼ੁਰੂ ਤੋਂ ਚੱਲਿਆ ਆਇਆ। ਸਾਰੀ ਸ੍ਰਿਸ਼ਟੀ ਜਦੋਂ ਤੋਂ ਬਣੀ, ਉਦੋਂ ਹੀ ਜੋੜਾ ਬਣ ਗਿਆ ਸੀ ਦਿਨ ਤੇ ਰਾਤ ਦਾ, ਪਾਪ ਤੇ ਪੁੰਨ ਦਾ। ਅੱਜ ਕੋਈ ਨਵਾਂ ਨਹੀਂ। ਉਦੋਂ ਵੀ ਜਿਸ ਗੁਰੂ ਨੇ ਬਾਣੀ ਉਚਾਰੀ, ਪ੍ਰਕਾਸ਼ ਕੀਤਾ, ਉਹਨੂੰ ਜੀਂਦੇ ਜੀ ਤੱਤੀ ਤਵੀ ਤੇ ਬਿਠਾ ਦਿੱਤਾ, ਆਖੋ ਸਤਨਾਮ। ਸੋ ਮਹਾਰਾਜ ਦੇ ਪਿਆਰ 'ਚ ਭਿੱਜੀਏ, ਮਹਾਰਾਜ ਦਾ ਤਰਲਾ ਲਈਏ, ਉਹ ਆਪਦੀ ਮੌਜ ਦਾ ਮਾਲਕ ਹੈ। ਐਵੇਂ ਵਹਿਮ ਹੈ ਸਾਡਿਆਂ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ। ਮਾਰ ਮਾਰ ਕੇ ਵੀ ਜਿਹੜੀ ਮੁੱਕਦੀ ਨਹੀਂ, ਐਡੀ ਲੰਮੀ ਹੈ ਸਾਡੀ ਕਤਾਰ ਲੋਕੋ। ਪੰਜਾਂ ਨਦੀਆਂ ਦੀ ਧਰਤ ਪੰਜਾਬ ਦੀ ਏ, ਜਿਹੜੀ ਮੌਤ ਦੀ ਹਿੱਕ ਤੇ ਵਸਦੀ ਏ। ਇੱਕੋ ਮਾਂ ਮੇਰੇ ਪੰਜਾਬ ਦੀ ਏ, ਜਿਹੜੀ ਪੁੱਤ ਮਰਵਾ ਕੇ ਹੱਸਦੀ ਏ। ਇਹ ਧਰਤੀ ਦੇ ਹਿੱਸੇ ਸ਼ਹੀਦੀਆਂ ਆਈਆਂ, ਇਸ ਧਰਤੀ ਦੇ ਹਿੱਸੇ ਪਿਆਰ ਆਇਆ, ਦਇਆ ਆਈ, ਹਿੰਮਤ ਆਈ, ਮੋਹਕਮ ਆਇਆ, ਸਾਹਿਬ ਆਇਆ। ਆਓ ਸਾਰੇ ਹੱਲਾ ਕਰਿਓ ਜੀ ਪਿਆਰ 'ਚ। ਕੋਈ ਆਪਣਾ ਲੁਕਾਇਓ ਨਾ, ਜਿੰਨਾ ਕੁ ਬਲ ਰੱਬ ਨੇ ਦਿੱਤਾ, ਕੰਜੂਸੀ ਨਾ ਕਰਿਓ ਗਲੇ ਦੀ। ਆਓ, ਵਾਹਿਗੁਰੂ, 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 ਵਾਹਿਗੁਰੂ। ਉੱਚੀ।
ਥੋੜਾ ਹੋਰ। ਵਾਹਿਗੁਰੂ, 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 ਵਾਹਿਗੁਰੂ। ਆਹ ਨਹੀਂ ਲੱਭਣਾ, ਬਾਕੀ ਸਭ ਕੁਝ। ਵਾਹਿਗੁਰੂ, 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 ਵਾਹਿਗੁਰੂ। ਜੀਓ। ਵਾਹਿਗੁਰੂ, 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 ਵਾਹਿਗੁਰੂ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਗਲ ਸੁਖਮਨੀ ਸਾਹਿਬ ਪੜ੍ਹੋ। ਹਰ ਕਾ ਨਾਮ ਜਪਤ ਹੋਏ ਸੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ, ਹਰ ਕਾ। ਆਹਾ, ਵਾਹਿਗੁਰੂ, ਵਾਹਿਗੁਰੂ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕਾ। ਵਾਹ ਪਿਆਰਿਓ। ਪ੍ਰਭ ਕੈ ਸਿਮਰਨ ਉਦਰੇ ਮੂਚਾ, ਪ੍ਰਭ ਕੈ ਸਿਮਰਨ ਉਦਰੇ ਮੂਚਾ, ਪ੍ਰਭ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ। ਪ੍ਰਭ ਕੈ ਸਿਮਰਨ ਸਭ ਕਿਛ ਸੁਝੈ, ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਸਭ ਤੋਂ ਮੂਲ ਗੱਲ ਹੈ ਮੁੱਢ। ਦਰਖਤ ਨੂੰ ਕਿਤੇ ਵੀ ਨਜ਼ਰ ਮਾਰਿਓ, ਉਹਦੇ ਪੱਤੇ ਦੀਂਹਦੇ, ਫੁੱਲ ਦੀਂਹਦੇ, ਟਾਹਣੀਆਂ ਦੀਂਹਦੀਆਂ, ਤਣਾ ਦੀਂਹਦਾ, ਸਾਰੇ ਕਹਿੰਦੇ ਕਿੰਨਾ ਸੋਹਣਾ ਬੂਟਾ ਹੈ। ਬੋਲੋ ਵਾਹਿਗੁਰੂ। ਕਿੰਨਾ ਸੋਹਣਾ ਬੂਟਾ ਏ, ਪਰ ਉਹਦਾ ਸੁਹੱਪਣ ਜਿਹੜਾ ਏ, ਉਹਦੀ ਮਾਂ ਕੌਣ ਹੈ? ਜੜ੍ਹਾਂ। ਉਹ ਦੀਂਹਦੀਆਂ ਨੇ। ਇਸੇ ਕਰਕੇ ਰੱਬ ਨੇ ਆਪਣਾ ਭੇਦ ਲੁਕਾਇਆ ਹੋਇਆ ਏ। ਕਈ ਬਾਗੀ ਹੋ ਗਏ, ਕਹਿੰਦੇ ਰੱਬ ਹੈ ਨਹੀਂ ਆ, ਪਾਠ ਕਰਨ ਦਾ ਫਾਇਦਾ ਨਹੀਂ ਹੈ, ਉਹ ਸਿੱਧੀਆਂ ਗਾਲਾਂ ਕੱਢਦੇ, ਆਖੋ ਸਤਨਾਮ। ਤੇ ਮੇਰੇ ਪੰਜਵੇਂ ਬਾਪੂ ਕੋ ਵੀ ਇਹ।